ਵਾਹਿਗੁਰੂ ਜੀ।
ਮੰਮੀ,
ਹੂੰ।
ਕਿੱਧਰ ਗਏ ਆ ਦੋਵੇਂ ਜਾਣੇ ਲਖਬੀਰ ਹੋਣੀ?
ਜਾਣਾ ਕਿੱਧਰ ਆ?
ਹੂੰ।
ਆਇਆ ਸੀ ਲਖਵੀਰ ਮੇਰੇ ਵੱਲ।
ਅੱਛਾ।
ਆਂਦਾ ਵੀ ਇਹ ਮੰਮੀ ਅਸੀਂ ਦਵਾਈ ਲੈ ਆਈਏ ਦੀਪ ਦੀ। ਮੈਂ ਕਿਹਾ ਦੀਪ ਨੂੰ ਕੀ ਹੋਇਆ?
ਹੂੰ।
ਆਂਦਾ ਸੀ, ਆਂਦੀ ਮੇਰੇ ਸਿਰ ਪੀੜ ਬੜੀ ਹੋਣ ਡਈ ਆ, ਨਾਲ ਬੁਖਾਰ ਆ।
ਤੇ ਮੇਰੀ ਗੱਲ ਸੁਣੋ, ਮੇਰੇ ਵੱਲ ਤੇ ਰਸੋਈ ਵਿੱਚ ਗਈ ਸੀ ਵੀ ਕੰਮ ਮੈਂ ਕਰਦੀ ਆ ਰੋਟੀ ਦਾ ਤੇ ਤੁਸੀਂ ਹੋਰ ਕੋਈ ਕੰਮ ਵੇਖ ਲਓ।
ਅੱਛਾ। ਹਾਂ।
ਮੈਂ ਕਿਹਾ ਨਹੀਂ, ਮੈਂ ਬਣਾ ਲੈਣੀ ਰੋਟੀ, ਕੋਈ ਗੱਲ ਨਹੀਂ, ਤੂੰ ਕੱਪੜੇ ਧੋ ਲਾ।
ਅੱਛਾ। ਹੂੰ। ਹੂੰ।
ਤੇ ਏਡੀ ਛੇਤੀ ਇਹਨੂੰ ਕੀ ਹੋ ਗਿਆ? ਚੰਗੀ ਭਲੀ ਹੀ ਹੁਣੀ।
ਕੀ ਪਤਾ ਫਿਰ ਮੈਨੂੰ ਮੈਨੂੰ ਤੇ ਇਹੋ ਗੱਲ ਦੱਸੀ ਆ ਵੀ ਸਿਰ ਪੀੜ ਬੁਖਾਰ ਹੋਇਆ ਬੜਾ।
ਚਲੋ ਕੋਈ ਗੱਲ ਨਹੀਂ, ਹੋ ਹੀ ਜਾਂਦਾ ਕਿਸੇ ਟਾਈਮ ਵਾਧਾ ਘਾਟਾ।
ਤੇ ਮੈਂ ਤੇ ਆਖਿਆ ਫਿਰ, ਮੈਂ ਕਿਹਾ ਚਲੋ ਜੇ ਹੋਇਆ ਵਾ ਸਿਰ ਪੀੜ ਜੇ ਹੋਈ ਆ ਜਾਂ ਬੁਖਾਰ ਹੋਇਆ ਵਾ, ਤੇ ਮੈਂ ਅੱਡੇ ਤੋਂ ਦਵਾਈ ਲੈ ਆਓ ਤੇ ਛੇਤੀ ਆ ਜਾਓ, ਕੰਮ ਦਾ ਵੀ ਵੇਖ ਲਓ ਹਿਸਾਬ ਕਿਤਾਬ, ਕੰਮ ਬੜਾ ਵਾ।
ਕੀ ਆਂਦੇ ਫਿਰ?
ਆਂਦਾ ਸੀ ਛੇਤੀ ਆ ਜਾਂਗੇ, ਅੱਡੇ ਤੋਂ ਚੈੱਕ ਕਰਾ ਕੇ ਦਵਾਈ ਲੈ ਕੇ ਆ ਜਾਂਦੇ ਆ।
ਚੱਲ ਉਹ ਤੇ ਜਦੋਂ ਆਉਣਗੇ ਉਦੋਂ ਹੀ ਆ ਨਾ।
ਆਹੋ, ਤੇ ਹੁਣ ਕੀ ਪਤਾ ਕਿੰਨਾ ਟਾਈਮ ਲਾ ਕੇ ਆਉਣਾ।
ਕੀ ਚੱਲ ਆ ਜਾਂਦੇ ਆ, ਮੈਂ ਜਾਂਦੇ ਵੇਖੇ ਸੀ ਮਾੜੇ ਜਿਹੇ ਤੇ ਮੈਂ ਕਿਹਾ ਚੱਲ ਮੰਮੀ ਨੂੰ ਪੁੱਛਦੀ, ਮੰਮੀ ਨੂੰ ਦੱਸ ਕੇ ਗਏ ਹੋਣੇ ਆ।
ਆਹੋ, ਦੱਸ ਕੇ ਹੀ ਗਏ, ਆਂਦੇ ਦਵਾਈ ਲੈਣ ਚੱਲੇ। ਮੈਂ ਕਿਹਾ ਲੈ ਆਓ ਫਿਰ, ਨਹੀਂ ਠੀਕ ਤੇ ਫਿਰ ਕੀ ਕਰਨਾ, ਫਿਰ ਤੇ ਦਵਾਈ ਲਿਆਉਣੀ ਹੈ ਜੇ ਠੀਕ ਨਹੀਂ।
ਆਹ ਫਿਰ ਲਿਆਉਣੀ ਤੇ ਪੈਣੀ ਸੀ, ਹੁਣ ਨਾ ਜਾਂਦੇ ਸ਼ਾਮਾਂ ਨੂੰ ਜਾਂਦੇ।
ਆਹ ਸ਼ਾਮਾਂ ਨੂੰ ਜਾਂਦੇ ਆ। ਆਹੋ। ਰਮਨ, ਮੈਂ ਆਖਣ ਡਈ ਆ ਵੀ ਇਹਨੂੰ ਸੁਖਜਿੰਦਰ ਨੂੰ ਰਮਾਨ ਨਹੀਂ ਆਉਣ ਡਿਆ, ਦਵਾਈਆਂ ਨਾਲ ਵੀ ਫਰਕ ਕੋਈ ਨਹੀਂ, ਟੈਸਟ 'ਚ ਵੀ ਕੁਛ ਨਹੀਂ ਆਇਆ, ਤੇ ਏਦਾਂ ਕਰੀਏ ਵੀ ਕਿਸੇ ਸਿਆਣੇ ਨੂੰ ਨਾ ਵਿਖਾ ਲਈਏ ਕਿਤੇ, ਕਈ ਵਾਰੀ ਹਵਾ ਹੁਵਾ ਦਾ ਵੀ ਨੁਕਸ ਹੋ ਜਾਂਦਾ।
ਹਾਂਜੀ ਮੰਮੀ। ਮੰਮੀ, ਜਿੰਨਾ ਵਹਿਮਾਂ ਭਰਮਾਂ 'ਚ ਪੈਂਦੇ ਗਏ ਨਾ, ਸਿਆਣਿਆਂ ਨੇ ਪਾਈ ਜਾਣਾ ਵਾ। ਕਦੀ ਉਹਨਾਂ ਨੇ ਕੁਛ ਕਹਿਣਾ, ਕਦੀ ਕੁਛ ਕਹਿਣਾ। ਇਹ ਦਲਦਲ ਵਾ, ਜਿੰਨਾ ਫਸਦੇ ਜਾਵਾਂਗੇ ਨਾ ਇਹਦੇ ਵਿੱਚ ਤੇ ਆਪਾਂ ਫਸੀ ਜਾਣਾ ਵਾ।
ਹੂੰ ਹੂੰ।
ਚੁੱਪ ਕਰਕੇ ਨਾ ਡਾਕਟਰ ਬਦਲ ਲੈਂਦੇ ਆ, ਹੋਰ ਕਿਸੇ ਨੂੰ ਵਿਖਾ ਲੈਂਦੇ ਆ। ਨਾਲੇ ਜਿਹੜਾ ਸਿਆਣਿਆਂ ਦਾ ਕੰਮ ਆ ਨਾ, ਮੈਨੂੰ ਤੇ ਨਹੀਂ ਉਹ ਚੰਗਾ ਲੱਗਦਾ। ਤੁਸੀਂ ਵੀ ਸਿਆਣੇ ਜੇ।
ਚੰਗਾ ਤੇ ਪੁੱਤ ਮੈਨੂੰ ਵੀ ਨਹੀਂ ਲੱਗਦਾ, ਤੇ ਮੈਂ ਨਹੀਂ ਬਿਹਾਰੇ ਦਾ ਨਿਆ, ਫਿਰ ਕੀ ਕਰਨਾ ਹੈ ਜੇ ਦਵਾਈ ਨਾਲ ਫਰਕ ਨਾ ਪਵੇ, ਟੈਸਟਾਂ ਦੇ ਵਿੱਚ ਕੁਛ ਨਾ ਆਵੇ, ਫਿਰ ਹੋਰ ਨੁਕਸ ਵੀ ਕੀ ਹੋਇਆ।
ਚਲੋ ਇੱਕ ਵਾਰ ਨਾ ਹੋਰ ਕਿਸੇ ਡਾਕਟਰ ਨੂੰ ਵਿਖਾ ਲੈਂਦੇ ਆ, ਜੇ ਨਾ ਫਰਕ ਪਊਗਾ ਫੇਰ ਤੁਸੀਂ ਚੱਲ ਜਿਓ ਇਹਨਾਂ ਨੂੰ ਲੈ ਕੇ।
ਹੂੰ।
ਪਰ ਇਹਨਾਂ ਕਿਹੜਾ ਮੰਨਣਾ ਵਾ ਵੀ ਮੈਂ ਤੁਹਾਡੇ ਨਾਲ ਚੱਲ ਜਾਂਦਾ ਵਾ। ਉਹਨਾਂ ਵੀ ਸਿਰ ਤੇ ਵਾਲਾਂ ਨੂੰ ਪੈਣਾ ਵਾ ਵੀ ਇਹੋ ਜਿਹੇ ਕੰਮ ਨਾ ਮੈਂ ਕਰਨੇ ਆ ਤੇ ਨਾ ਮੈਂ ਕਿਤੇ ਜਾਣਾ ਵਾ।
ਉਹ ਵੀ ਕਿਤੇ ਪੁੱਛ ਗਿੱਛ ਕੇ ਜਾਣਾ ਪੈਣਾ ਧੀਏ, ਅਸੀਂ ਤਾਂ ਕਦੀ ਗਏ ਨਹੀਂ ਸਿਆਣਿਆਂ ਕੋਲ, ਉਹ ਵੀ ਕਿਸੇ ਨੂੰ ਪੁੱਛਣਾ ਹੀ ਪੈਣਾ ਵੀ ਕੋਈ ਹੈਗਾ ਕੋਈ ਤੇ ਚਲੋ ਚਲੋ ਜੇ ਨਹੀਂ ਤੇ ਡਾਕਟਰ ਬਦਲ ਕੇ ਵੇਖ ਲੈਂਦੇ ਹਾਂ।
ਮੰਮੀ ਜੀ, ਮੈਂ ਤੇ ਆਪ ਇਹੋ ਗੱਲ ਕਹਿਣ ਡਈ ਆ ਵੀ ਚੱਲ ਦਵਾਈ ਨਾਲ ਫਰਕ ਪੈ ਜੇ, ਬਾਬਿਆਂ ਕੋ ਕਿਸੇ ਕੋ ਨਾ ਹੀ ਸਾਨੂੰ ਜਾਣਾ ਪਵੇ, ਇਹ ਕੰਮ ਚੰਗੇ ਨੀ ਗੇ।
ਹੂੰ। ਮਹਾਰਾਜ ਹੂੰ, ਇਹ ਤਾਂ ਗੱਲ ਹੈਗੀ ਧੀਏ, ਤੇ ਮਹਾਰਾਜ ਘੱਲੇ ਹੀ ਨਾ ਉਹੋ ਜਿਹੀ ਥਾਂ ਤੇ, ਅਸੀਂ ਤੇ ਮਹਾਰਾਜ ਨੂੰ ਮੰਨਣ ਵਾਲੇ ਆ।
ਉਹ
ਪਰ ਹੁਣ ਬੰਦਾ ਆਂਦੇ ਹੁੰਦੇ ਨਾ, ਰੁੜਦਾ ਜਾਂਦਾ ਬੂਝੇ ਨੂੰ ਹੱਥ ਪਾਉਂਦਾ ਵਾ, ਉਹ ਗੱਲ ਕਰਨ ਡਏ ਆ ਵੀ ਚਲੋ ਕਿਸੇ ਤਰ੍ਹਾਂ ਆਰਾਮ ਆ ਜੇ।
ਚਲੋ ਕੋਈ ਗੱਲ ਨਹੀਂ, ਜਿਹੜਾ ਦੁੱਖ ਆਉਂਦਾ ਵਾ ਨਾ ਆ ਤੇ ਯਕਦਮ ਜਾਂਦਾ ਵਾ, ਜਦੋਂ ਜਾਂਦਾ ਵਾ ਨਾ ਉਦੋਂ ਆਸਤੇ ਆਸਤੇ ਕਈ ਚਿਰ ਲਾ ਦਿੰਦਾ ਵਾ।
ਹਾਂ, ਇਹ ਤੇ ਗੱਲ ਹੈਗੀ ਆ। ਚਲੋ ਕੋਈ ਗੱਲ ਨਹੀਂ, ਏਦਾਂ ਕਰਨੇ ਆ, ਡਾਕਟਰ ਬਦਲ ਲੈਨੇ ਆ, ਭਈ ਉਹ ਕੀ ਦੱਸਦਾ ਵਾ, ਹੈਨਾ।
ਆਹੋ, ਨਾਲੇ ਮੰਮੀ ਤੁਸੀਂ ਇਹਨਾਂ ਨੂੰ ਹੌਸਲਾ ਦਿਆ ਕਰੋ, ਤੁਹਾਡੀ ਗੱਲ ਹੋਰ ਵਾ, ਤੁਸੀਂ ਸਿਆਣੇ ਜੇ, ਤੁਹਾਡੀ ਗੱਲ ਮੰਨਣੀ ਇਹਨਾਂ ਨੇ।
ਹੌਸਲਾ ਤੇ ਚਲੋ ਕੋਈ ਨਹੀਂ ਮੈਂ ਦਵਾਂਗੀ, ਪਰ ਜਿਹੜਾ ਬੰਦਾ ਹੋਵੇ ਨਾ ਬਿਮਾਰ, ਉਹਦਾ ਦਿਲ ਜਿਹੜਾ ਨਾ ਉਹ ਫਿਰ ਕਦੀ ਧਿਆਨ ਕਿਸੇ ਬੰਨੇ ਜਾਂਦਾ, ਕਦੀ ਕਿਸੇ ਬੰਨੇ ਜਾਂਦਾ। ਜਿੰਨਾ ਚਿਰ ਆਰਾਮ ਨਾ ਆਵੇ, ਕੋਈ ਗੱਲ ਦਾ ਪਤਾ ਨਾ ਲੱਗੇ, ਤੇ ਕਰੇ ਕੀ ਬੰਦਾ, ਐਵੇਂ ਡੱਕੋ ਡੋਲੇ ਖਾਂਦਾ।
ਆਹੋ ਯਾਰ, ਤੁਹਾਡੀ ਗੱਲ ਠੀਕ ਆ।
ਆਹੋ,
ਚਲੋ ਕੋਈ ਗੱਲ ਨਹੀਂ, ਮੈਂ ਵੇਖ ਲਾਂ, ਉੱਤੇ ਦਾਲ ਧਰੀ ਸੀ, ਤੜਕਾ ਲਾਉਣ ਵਾਲਾ ਲਾ ਲਾਂ ਮੈਂ ਵੀ।
ਵੇਖ ਲਾ। ਵਾਹਿਗੁਰੂ ਵਾਹਿਗੁਰੂ।
ਏਦਾਂ ਕਰਦੀ ਆ, ਉਹਨੇ ਕੀ ਪਤਾ ਕਦੋਂ ਕੁ ਆਉਣਾ ਵਾ, ਸਬਜ਼ੀ ਬਣਾ ਲਾਂ, ਦਾਲ ਤੇ ਹੈਗੀ ਆ, ਭੈਣ ਜੀ ਨੇ ਰੋਟੀ ਵੀ ਖਾਣੀ ਆ। ਆਂਦੇ ਅੱਡੇ ਤੋਂ ਦਵਾਈ ਲੈ ਕੇ ਆ ਜਾਣਾ ਵਾ, ਅਜੇ ਤੱਕ ਤੇ ਆਏ ਨੀ ਗੇ। ਮੈਨੂੰ ਨੀ ਲੱਗਦਾ ਵੀ ਅੱਡੇ ਤੇ ਗਏ ਹੋਣਗੇ, ਗਏ ਕਿਤੇ ਹੋਰ ਹੋਣੇ ਆ। ਮੰਮੀ ਨੂੰ ਓਦਾਂ ਹੀ ਟਣਕਾ ਗਏ ਆ ਵੀ ਦਵਾਈ ਲੈ ਕੇ ਤੇ ਅਸੀਂ ਆ ਗਏ ਆ। ਚੱਲ ਆਉਂਦੀ ਆ ਤਾਂ ਲੱਗ ਜਾਂਦਾ ਪਤਾ ਕੀ ਲਿਆਈ ਆ ਤੇ ਕਿੱਥੋਂ ਆਈ ਆ। ਮੈਂ ਨੀ ਇਹਨਾਂ ਦੋਵਾਂ ਜੀਆਂ ਲਈ ਵੀ ਹੱਦ ਹੀ ਹੋ ਗਈ ਆ। ਇੱਕ ਜਣਾ ਤਾਂ ਬਿਮਾਰ ਹੁੰਦਾ ਹੀ ਹੁੰਦਾ, ਇਹ ਨਾਲ ਹੀ ਆਖ ਦਿੰਦੇ ਅਸੀਂ ਵੀ ਬਿਮਾਰ ਹਾਂ। ਮੰਮੀ ਨੂੰ ਕਿਹੜੀ ਇਹਨਾਂ ਸੱਚੀ ਗੱਲ ਦੱਸਣੀ ਸੀ ਵੀ ਕਿੱਥੇ ਚੱਲੇ ਆ ਤੇ ਕਿੱਥੋਂ ਆਏ ਆ। ਜਿੱਦਾਂ ਮੰਮੀ ਵਿਚਾਰੀ ਨੂੰ ਕਹਿ ਤਾ ਤਾਂ ਉਦਾਂ ਹੀ ਚੱਲ, ਉਹਨੇ ਕਹਿ ਤਾ ਵੀ ਜਾਓ ਹੋ ਆਓ ਜਾ ਕੇ।
ਭਾਬੀ ਕੀ ਕਰਨ ਡਏ ਜੇ?
ਕਰਨਾ ਭੈਣ ਜੀ ਕੀ ਆ, ਸਬਜ਼ੀ ਲੱਗੀ ਹਾਂ ਬਣਾਉਣ।
ਅੱਛਾ,
ਮੈਂ ਕਿਹਾ ਪ੍ਰਾਹੁਣੀ ਆਈ ਆ ਮਹਾਂ ਮਹਾਂ, ਤੇ ਰੋਟੀ ਪਾਣੀ ਤਾਂ ਬਣਾਵਾਂ ਮੈਂ।
ਲੈ ਦੱਸ, ਪ੍ਰਾਹੁਣੀ ਤੇ ਲੱਗੀਆਂ ਮੌਜਾਂ, ਨਹਾ ਧੋ ਕੇ ਪ੍ਰਾਹੁਣੀ ਫੇਰ ਵਿਹਲੀ ਹੋ ਗਈ ਆ।
ਲੈ ਦੱਸ, ਮੌਜਾਂ ਕਾਹਦੀਆਂ ਵਾਂ, ਘਰ ਕੰਮ ਹੀ ਕਰਦੇ ਜੇ।
ਹੈਂ?
ਚੱਲ ਏਦਾਂ ਹੀ ਆ, ਕਿਤੇ ਆਓ ਜਾਓ ਤੇ ਫੇਰ ਹੀ ਵਿਹਲੇ ਬਹਿਣ ਦਾ ਮੌਕਾ ਮਿਲਦਾ ਵਾ।
ਚੱਲ ਪਰ ਫਿਰ ਵੀ ਨਾ ਮੈਨੂੰ ਤੇਰੇ ਤੇ ਬੜਾ ਤਰਸ ਜਿਹਾ ਆਉਂਦਾ ਵਾ। ਵੇਖਾਂ ਸਾਰਾ ਦਿਨ ਲੱਗੀ ਰਹਿੰਦੀ, ਪਹਿਲਾਂ ਦੁਪਹਿਰਾਂ ਦੀਆਂ ਖਵਾਲੀਆਂ, ਹੁਣ ਰਾਤ ਦਾ ਵੇਲਾ ਹੋ ਚੱਲਿਆ, ਤੇ ਉਹ ਮਹਾਰਾਣੀ ਕਿਉਂ ਨਹੀਂ ਆਈ ਤੱਕ?
ਭੈਣ ਜੀ ਕੀ ਪਤਾ, ਮੰਮੀ ਨੂੰ ਤਾਂ ਕਹਿ ਕੇ ਗਏ ਸੀ ਵੀ ਅੱਡੇ ਤੋਂ ਦਵਾਈ ਲੈ ਕੇ ਆ ਜਾਣਾ, ਹੁਣ ਮਹਾਰਾਜ ਜਾਣੇ ਵੀ ਅੱਡੇ ਤੇ ਗਏ ਆ, ਸ਼ਹਿਰ ਗਏ ਆ ਕਿ ਕਿਸੇ ਰਿਸ਼ਤੇਦਾਰ ਕੋ ਗਏ ਆ।
ਹਾਂ, ਅੱਛਾ, ਮੇਰੀ ਗੱਲ ਸੁਣੋ, ਤੁਸੀਂ ਵੀ ਸਿਆਣੇ ਜੇ, ਇੰਨਾ ਚਿਰ ਕਿਤੇ ਅੱਡਿਆਂ ਤੇ ਲੱਗਦਾ ਜਾਂ ਡਾਕਟਰ ਕੋਲ ਨਹੀਂ ਲੱਗਦਾ?
ਹੈ
ਇਹ ਤੇ ਮੈਨੂੰ ਪੱਕਾ ਲੱਗਦਾ ਕਿ ਰਿਸ਼ਤੇਦਾਰ ਕੋਲ ਚਲ ਗਈ ਹੈ ਮਿਲਣ।
ਚੱਲ ਹੁਣ ਕੀ ਕਵੇ ਬੰਦਾ, ਇਹ ਤਾਂ ਮੰਮੀ ਪੁੱਛਣ ਤੇ ਤਾਂ ਵਾ ਨਾ, ਜੇ ਮੈਂ ਕੋਈ ਗੱਲ ਕੀਤੀ ਤੇ ਕਪੱਤ ਪੈ ਜਾਣਾ ਵਾ ਵੀ ਇਹ ਪੁੱਛਦੀ ਆ।
ਹੂੰ, ਚੱਲ ਕੋਈ ਨਹੀਂ, ਅੱਜ ਮੈਂ ਹੀ ਪੁੱਛਣੀ ਆ ਭਲਾ।
ਤੁਸੀਂ ਪੁੱਛਿਓ ਹਾਸੇ ਨਾਲ ਵੀ ਕੀ ਖਾ ਪੀ ਕੇ ਆਏ ਜੇ ਕਿ ਦਵਾਈ ਲੈ ਕੇ ਆਏ ਜੇ।
ਆਹੋ ਆਹੋ, ਤੇ ਮੈਂ ਕਹੂੰਗੀ ਇੰਨਾ ਟਾਈਮ ਜੇ ਕਹੂ ਦਵਾਈ, ਤੇ ਮੈਂ ਕਹੂੰ ਇੰਨਾ ਟਾਈਮ ਦਵਾਈਆਂ ਨੂੰ ਥੋੜ੍ਹੀ ਲੱਗਦਾ ਹੁੰਦਾ, ਇੰਨੇ ਟਾਈਮ ਤੇ ਦਸ ਵਾਰੀ ਦਵਾਈ ਲੈ ਕੇ ਆ ਜੀਦਾ।
ਆਹੋ ਤੁਸੀਂ ਪੁੱਛਿਓ ਭੈਣ ਜੀ,
ਵੇਖਾ ਰਾਤ ਦਾ ਵੇਲਾ ਹੋ ਗਿਆ ਵਾ, ਆਪਣੇ ਆਪ ਹੀ ਅਕਲ ਚਾਹੀਦੀ ਵੀ ਟਾਈਮ ਨਾਲ ਬੰਦਾ ਘਰ ਨੂੰ ਜਾਵੇ।
ਹੈ ਤੇ ਇਦਾਂ ਹੀ ਆ, ਪਰ ਹੁਣ ਸਿਆਣੀ ਕਿਹੜੀ ਨਿਆਣੀ ਆ ਵੀ ਇਹਨੂੰ ਸਮਝਾਉਣਾ ਵਾ।
ਹਾਂ, ਜਾਂ ਪਤਾ ਕੀ ਗੱਲ ਵਾ, ਉਹਦਾ ਇਰਾਦਾ ਇਹ ਹੋਣਾ ਵੀ ਰਾਤ ਦਾ ਰੋਟੀ ਪਾਣੀ ਪੱਕ ਹੀ ਜਾਵੇ ਤੇ ਫੇਰ ਹੀ ਘਰ ਜਾਊਂਗੀ।
ਅੱਗੇ ਵੀ ਇਦਾਂ ਹੀ ਕਰਦੀ, ਰਸੋਈ 'ਚ ਤਾਂ ਹੁਣ ਥੋੜੇ ਦਿਨ ਹੀ ਹੋਏ ਵੜਨ ਲੱਗੀ ਨੂੰ, ਉਹ ਵੀ ਹੁਣ ਬਹਾਨੇ ਕੱਢਣ ਡੈ ਪਈ ਆ ਫੇਰ।
ਅੱਛਾ ਅੱਛਾ, ਹੂੰ, ਕੀ ਆਂਦੀ?
ਤੇ ਮੈਂ ਤਾਂ ਫਿਰ ਭੈਣ ਜੀ ਕਰਨਾ, ਹੁਣ ਇਹਨਾਂ ਨੇ ਵੀ ਰੋਟੀ ਖਾਣੀ, ਕਰਨ ਨੇ ਵੀ ਖਾਣੀ ਤੇ ਮੰਮੀ ਨੇ ਵੀ ਖਾਣੀ ਆ।
ਹੂੰ
ਹੁਣ ਮੈਂ ਇਹਨਾਂ ਦੋਵਾਂ ਵੱਲ ਥੋੜਾ ਵੇਖਣਾ, ਉਹਨਾਂ ਨੇ ਤਾਂ ਹੁਣ ਵੀ ਭਾਵੇਂ ਨਾ ਸ਼ਹਿਰੋਂ ਰੱਜ ਪੁੱਜ ਕੇ ਹੀ ਆਉਣ, ਉਹਨਾਂ ਨੂੰ ਰੋਟੀ ਬਣਾਉਣ ਦੀ ਕੀ ਲੋੜ ਵਾ ਜਿੰਨਾ ਖਾ ਕੇ ਆਉਣਾ ਵਾ।
ਹੂੰ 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 ਪਰ ਬੜੀ ਮਾੜੀ ਗੱਲ ਆ, ਮੈਨੂੰ ਨਾ ਰੂਲ ਚੰਗੇ ਲੱਗਦੇ ਆ ਇਹੋ ਜਿਹੇ ਘਰਾਂ ਦੇ, ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ ਵਾ। ਆਹ ਕੋਈ ਕੰਮ ਥੋੜਾ ਵਾ ਵੀ ਜਦੋਂ ਮਰਜ਼ੀ ਖਿਸਕ ਜਾਓ ਤੇ ਅਗਲੇ ਬੰਦੇ ਨੂੰ ਬੰਦਾ ਨਾ ਸਮਝੋ। ਹੈਂ, ਤੁਹਾਡੇ ਵਿੱਚ ਵੀ ਜਾਨ ਵਾ। ਸਵੇਰ ਦੇ ਉੱਠੇ ਜੇ ਤੇ ਸਵੇਰ ਦੇ ਲੱਗੇ ਜੇ, ਪਹਿਲਾਂ ਸਵੇਰ ਦੀਆਂ, ਦੁਪਹਿਰਾਂ ਦੀਆਂ, ਰਾਤ ਦੀਆਂ, ਬੰਦਾ ਉਹ ਪਜਲ ਹੋ ਜਾਂਦਾ ਵਾ।
ਹੈ ਤੇ ਇਦਾਂ ਹੀ ਆ, ਪਰ ਕੋਈ ਗੱਲ ਨਹੀਂ ਭੈਣ ਜੀ, ਮੈਂ ਗਿੱਝ ਗਈ ਆ, ਮੈਨੂੰ ਨਹੀਂ ਭਾਰ ਲੱਗਦਾ, ਝੱਟ ਕਰ ਲੈਂਦੀ ਹੁੰਦੀ ਕੰਮ।
ਹਾਂ, ਚੱਲ ਗਿੱਜਣ ਦੀ ਤੇ ਕੋਈ ਗੱਲ ਨਹੀਂ ਆ, ਕੀ ਕਰਨਾ ਫਿਰ ਤੇ, ਪਰ ਨਾ ਥੋੜੀ ਜਿਹੀ ਅਕਲ ਚਾਹੀਦੀ ਆ ਕਰਨੀ।
ਆ ਹੁਣ ਉਹ ਤੇ ਆਪ ਨੂੰ ਚਾਹੀਦੀ ਜਾਂ ਜਿਹੜਾ ਨਾਲ ਲੈ ਕੇ ਗਿਆ ਵਾ ਉਹਨੂੰ ਚਾਹੀਦੀ ਆ ਵੀ ਚੱਲੀਏ ਟਾਈਮ ਨਾਲ ਘਰ।
ਆਹੋ। ਆਹੋ, ਉਹੀ ਉਹੀ ਸਮਝਦਾਰੀ ਕਰੇ, ਉਹਨੂੰ ਨੀ ਪਤਾ ਲੱਗਦਾ ਵੀ ਮੇਰੀ ਭਰਜਾਈ ਕਿੱਦਾਂ ਕਰਦੀ ਹੈ ਤੇ ਮੈਨੂੰ ਵੀ ਮੱਤ ਦੇਵਾਂ ਥੋੜੀ ਬਹੁਤੀ।
ਬਥੇਰਾ ਕਹਿੰਦਾ ਵਾ, ਹੈ ਨਹੀਂ ਇਹ ਮੰਨਦੀ।
ਕਿੱਥੇ ਕਹਿੰਦਾ ਹੋਣਾ, ਜੇ ਕਹਿੰਦਾ ਹੋਵੇ ਤੇ ਆਖੇ ਨਾ ਲੱਗੇ ਭਲਾ ਦੇ।
ਉਹਨੂੰ ਵੀ ਉਹਨੂੰ ਵੀ ਪੈ ਜਾਂਦੀ ਆ, ਜਾਣ ਦੋ ਤੁਸੀਂ ਗੱਲ।
ਅੱਛਾ,
ਉਹ ਤੇ ਅੱਗੇ ਕਹਿਣ ਡਿਆ ਵੀ ਮੈਂ ਫਸ ਗਿਆ ਇਹਦੇ ਨਾਲ ਵਿਆਹ ਕਰਾ ਕੇ।
ਉਹਨੇ ਸਿਰ ਤੇ ਚੜਾਈ ਏ, ਫਸ ਕਾਹਦਾ ਗਿਆ ਵਾ?
ਚੱਲ ਆਪੇ ਹੁਣ ਪਤਾ ਲੱਗ ਜੂ, ਗਲਤੀਆਂ ਕੀਤੀਆਂ ਤਾਂ ਆਪਣੇ ਗਾੜੀ ਆਉਣੀਆਂ, ਕਿਸੇ ਦਾ ਕੀ ਜਾਣਾ।
ਲੱਗਦਾ ਗੇਟ ਗਾੜੀ ਹਾਰਨ ਹੋਇਆ ਵਾ, ਆ ਗਏ ਲੱਗਦੇ।
ਆ ਗਏ ਹੁਣੇ ਆ।
ਹੈਂ, ਚੱਲ ਆ ਲੈਂਦੇ ਇਹਨੂੰ ਤਾਂ ਮਾਤਾ ਜੀ, ਮੈਂ ਤੇ ਨਹੀਂ ਨਾ ਗੱਲਾਂ ਗੱਲਾਂ ਵਿੱਚ।
ਆਹੋ, ਗੱਲਾਂ ਗੱਲਾਂ ਚਲਾਇਓ ਭੈਣ ਜੀ, ਕੀ ਪਤਾ ਤੁਹਾਡੀ ਸ਼ਰਮ ਕਰ ਲੇ।
ਆਹ ਕੋਈ ਗੱਲ ਨਹੀਂ, ਮੈਂ ਪੁੱਛੂੰਗੀ ਨਾ ਕਿ ਆਹ ਮੌਜਾਂ ਲੱਗੀਆਂ, ਵੱਡੀ ਭਰਜਾਈ ਤੇ ਵਾਹਵਾ ਸਾਰਾ ਹੀ ਕਰ ਲੈਂਦੀ ਹੈ ਤੇ ਤੈਨੂੰ ਕਰਨਾ ਕੁਛ ਨਹੀਂ ਪੈਂਦਾ।
ਆਹੋ, ਇੱਥੇ ਹੀ ਬਹਿ ਜਾਓ, ਇੱਥੇ ਹੀ ਘੇਰਿਓ ਆਉਂਦੇ ਹੀ ਕਿੱਥੋਂ ਆਏ ਜੇ, ਨਾਲੇ ਵੇਖਿਓ ਹੱਥ 'ਚ ਕੀ ਲਿਆਂਦਾ ਵਾ।
ਕੋਈ ਗੱਲ ਨਹੀਂ, ਜਾਨੀ ਮੈਂ। ਆ ਗਈ ਆ ਗਈ, ਮੈਂ ਜਾਨੀ ਆਂ।
ਚੱਲ ਆਹ ਵਧੀਆ ਹੀ, ਭੈਣ ਜੀ ਨੇ ਆਪੇ ਹੀ ਨਾ ਇਹਦੀ ਤੇਲ ਜੰਮ ਕਰ ਲੈਣੀ ਆ, ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪੈਣੀ। ਚੱਲ ਆਹ ਬਾਹਰਾਂ ਤੋਂ ਕੁਲਚੇ ਖਾ ਕੇ ਆਈ ਆ ਨਾ, ਇੱਥੋਂ ਆਣ ਕੇ ਹੁਣ ਗਰਮ ਗਰਮ ਪ੍ਰਸ਼ਾਦ ਲਿਆ। ਤਮਾਸ਼ਾ ਮੈਂ ਵੀ ਵੇਖੂੰਗੀ ਰਸੋਈ ਦੇ ਵਿੱਚੋਂ ਹੀ ਤੇਰੇ ਨਾਲ ਕੀ ਬਣ ਡਿਆ।
ਭੂਆ ਜੀ ਆ ਗਈ ਤੁਹਾਡੀ ਨੂੰਹ।
ਅੱਛਾ,
ਆਹੋ, ਆ ਵੇਖ ਲਓ, ਆਹ ਵੇਲਾ ਹੁਣ ਦਾ।
ਆਹ ਕਦੋਂ ਦੇ ਗਏ ਨੇ ਕਿਤੇ ਅੱਜ ਦੇ
ਆਹੋ, ਉਹ ਵਿਚਾਰੀ ਫਾਹੇ ਲੱਗੀ ਸਵੇਰ ਦੀ।
ਤੇ ਚੱਲ ਫਿਰ ਕਰਨਾ ਹੀ ਆ, ਇਹਨਾਂ ਨੂੰ ਤਾਂ ਨਹੀਂ ਸ਼ਰਮ ਹੈਗੀ।
ਹਾਂ, ਤੁਰੇ ਆਉਂਦੇ। ਆਹੋ,
ਲੈ ਦੀਦੀ ਆਏ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਠੀਕ ਠਾਕ ਹੈ?
ਹਾਂਜੀ ਠੀਕ ਠਾਕ ਵਧੀਆ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਜੇ?
ਹਾਂਜੀ ਠੀਕ ਠਾਕ। ਕਦੋਂ ਦੇ ਆਏ ਤੁਸੀਂ?
ਮੈਂ ਤਾਂ ਸਵੇਰ ਦੀ ਆਈ ਆ।
ਅੱਛਾ, ਆਪਾਂ ਜਦੋਂ ਗਏ ਉਦੋਂ ਤੇ ਤੁਸੀਂ ਹੈ ਨਹੀਂ ਸੀ।
ਆ ਬਸ ਤੁਸੀਂ ਘਰੋਂ ਗਏ ਤਾਂ ਉਧਰੋਂ ਮੈਂ ਆ ਗਈ ਆ।
ਉਹ ਠੀਕ ਹੈ ਠੀਕ ਹੈ, ਫਿਰ ਆਪਾਂ ਨਾ ਅੱਡੇ ਤੱਕ ਗਏ ਸੀ ਦਵਾਈ ਲੈਣ।
ਹੈਂ, ਅੱਡੇ ਤੱਕ? ਇੰਨਾ ਟਾਈਮ ਲੱਗਦਾ ਅੱਡਿਆਂ ਦੇ ਉੱਤੇ ਕਿਤੇ? ਇਸ ਵੇਲੇ ਤਾਂ ਦਸ ਵਾਰੀ ਆਈਦਾ ਅੱਡੇ ਤੇ ਫੇਰੇ ਮਾਰ ਕੇ।
ਉਹ ਦੀਦੀ ਡਾਕਟਰ ਨਾ ਉੱਥੇ ਰਸ਼ ਬੜਾ ਸੀ ਤੇ ਆਪ ਹੈ ਨਹੀਂ ਸੀ, ਤੇ ਫੇਰ ਤਾਂ ਕਰਕੇ ਥੋੜਾ ਟਾਈਮ ਲੱਗ ਗਿਆ।
ਅੱਛਾ, ਤੇ ਦਵਾਈ ਦਵਾਈ ਤੇ ਕਿਤੇ ਮੈਨੂੰ ਲੱਭਣ ਨਹੀਂ ਡਈ, ਉੱਥੇ ਫੱਕਾ ਮਾਰ ਲਿਆ।
ਉਹਨਾਂ ਨਾ ਨਹੀਂ, ਇੰਜੈਕਸ਼ਨ ਹੀ ਲਗਵਾ ਲਿਆ ਸੀ ਫਿਰ ਮੈਂ, ਜ਼ਿਆਦਾ ਨਹੀਂ ਸੀ ਠੀਕ, ਮੈਂ ਕਿਹਾ ਚੱਲ ਇੰਜੈਕਸ਼ਨ ਹੀ ਲਵਾ ਦਿੰਦੇ, ਉਹਦਾ ਅਸਰ ਜ਼ਿਆਦਾ ਹੁੰਦਾ ਸਗੋਂ।
ਨਹੀਂ, ਇਹ ਕਿੱਦਾਂ ਦਾ ਡਾਕਟਰ ਵਾ ਜਿਹੜਾ ਅੰਤਰਾ ਇੰਜੈਕਸ਼ਨ ਲਾਤਾ ਤੇ ਮੁੜ ਕੇ ਦਵਾਈ ਨੀ ਦਿੱਤੀ? ਦਵਾਈ ਤੇ ਚਾਹੀਦੀ ਸੀ ਨਾ, ਕਮ ਸੇ ਕਮ ਬੰਦਾ ਇੰਨਾ ਬਿਮਾਰ ਹੋਵੇ ਤੇ ਦਵਾਈ ਤੇ ਉਹਨੂੰ ਚਾਹੀਦੀ ਆ।
ਮੈਂ ਫਿਰ ਲਈ ਨਹੀਂ ਆਪ ਹੀ, ਮੈਂ ਕਿਹਾ ਇੰਜੈਕਸ਼ਨ ਲਾ ਤਾ ਚੱਲ ਠੀਕ ਆ, ਕੋਈ ਗੱਲ ਨਹੀਂ।
ਲੈ ਦੱਸ, ਪਰ ਨਾ ਇੰਨਾ ਟਾਈਮ ਤੇ ਉਹ ਬਹਿ ਬਹਿ ਕੇ ਅੱਕ ਜਾਈਦਾ ਵਾ। ਮੈਂ ਇੱਥੇ ਆਈ ਆ ਕਦੋਂ ਦੀ ਤੇ ਮੈਂ ਕਦੋਂ ਦੀ ਡੀਕਣ ਡਈ ਆ ਵੀ ਹੁਣ ਵੀ ਆਉਂਦੇ ਆ, ਹੁਣ ਵੀ ਆਉਂਦੇ ਆ।
ਹਾਂਜੀ।
ਹੈਂ, ਤੁਹਾਡਾ ਤੇ ਕੋਈ ਥੋ ਪਤਾ ਹੀ ਨਹੀਂ। ਤੇ ਭਾਬੀ ਵਿਚਾਰੀ ਨੇ ਪਹਿਲਾਂ ਸਵੇਰ ਦੀਆਂ ਪਕਾ, ਦੁਪਹਿਰਾਂ ਦੀਆਂ ਪਕਾ, ਹੁਣ ਵੇਖ ਵਿਚਾਰੀ ਰਸੋਈ 'ਚ ਵੜ ਕੇ ਤੇ ਰਾਤ ਦੀ ਤਿਆਰੀ ਕਰਨ ਡਈ ਏ।
ਉਹ ਦੀਦੀ ਨੂੰ ਮੈਂ ਦਸ ਸਵੇਰੇ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਕੰਮ ਕਰਵਾ ਦੇਣੀ ਆ, ਤੇ ਦੀਦੀ ਕਹਿੰਦੇ ਸੀ ਨਹੀਂ ਮੈਂ ਕਰ ਲੈਣਾ ਰਸੋਈ ਦਾ ਕੰਮ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਦਵਾਈ ਲਿਆਵਾਂ।
ਅੱਛਾ, ਭੈਣ ਤੂੰ ਕਰਮਾਂ ਵਾਲੀ ਆ, ਹੈਂ, ਇੰਨੀ ਚੰਗੀ ਜਠਾਣੀ ਲੱਭੀ ਆ ਤੈਨੂੰ। ਓਦਾਂ ਜਠਾਣੀਆਂ ਨੇ ਚੰਗੀਆਂ ਨਹੀਂ ਹੁੰਦੀਆਂ। ਸ਼ੁਕਰ ਕਰਿਆ ਕਰ ਮਾਲਕ ਦਾ ਚੌਵੀ ਘੰਟੇ ਵੀ ਚੱਲ ਸ਼ੁਕਰ ਆ ਮਾਲਕਾ ਇੰਨੀ ਚੰਗੀ ਮਿਲੀ ਆ ਤੇ ਸਾਰਾ ਕੰਮ ਕਰੀ ਫਿਰਦੀ ਆ।
ਨਹੀਂ ਉਹ ਤੇ ਹੈ, ਦੀਦੀ ਕਰਦੇ ਆ ਕੰਮ, ਮੈਂ ਕਿਹੜਾ ਉਹਨਾਂ ਨੂੰ ਕਦੀ ਮਾੜਾ ਕਿਹਾ ਏ।
ਚੱਲ ਚੰਗੀ ਗੱਲ ਹੀ ਆ। ਕਿਉਂ ਭੂਆ ਜੀ?
ਹਾਂ, ਏਦਾਂ ਹੀ ਆ ਨਾ ਫਿਰ, ਹੁਣ ਜਦੋਂ ਨਾ ਕੋਈ ਕਰੂਗਾ ਤਾਂ ਫਿਰ ਇੱਕ ਨੇ ਤਾਂ ਕਰਨਾ ਹੀ ਆ।
ਨਹੀਂ, ਨਾ ਕਰਨ ਵਾਲੀ ਕਿਹੜੀ ਗੱਲ ਆ? ਕਿਉਂ ਤੁਸੀਂ ਨੀ ਭਾਬੀ ਜੀ ਕੰਮ ਕਰਦੇ ਕੋਈ ਵੀ?
ਕਰਦੀ ਆ, ਦੱਸ ਮੰਮੀ ਨੂੰ ਪਤਾ, ਮੰਮੀ ਕੰਮ ਕਰਦੀ ਨਹੀਂ ਹੁਣ ਮੈਂ ਦੱਸ।
ਹੁਣ ਕਰਨੀ ਆ, ਹੁਣ ਤੇ ਕਰਨੀ, ਪਹਿਲਾਂ ਤਾਂ ਨਹੀਂ ਕਰਦੀ, ਹੁਣ ਹੁਣ
ਚਲੋ ਮੰਮੀ ਪਹਿਲੀਆਂ ਗੱਲਾਂ ਨਹੀਂ ਉਹ ਛੇੜੀ ਦੀਆਂ ਹੁੰਦੀਆਂ, ਐਵੇਂ ਜਿਹੜੀ ਗੱਲ ਹੋਣ ਹੋਣ ਦੀ ਉਹੀ ਗੱਲ ਕਰੋ, ਪਹਿਲੀਆਂ ਪੁਰਾਣੀਆਂ ਗੱਲਾਂ ਛੇੜ ਕੇ ਨਾ ਬੈਠੋ ਤੁਸੀਂ ਐਵੇਂ।
ਚਲੋ ਹੁਣ ਤਾਂ ਅਸੀਂ ਕਦੋਂ ਆਖਿਆ ਨਹੀਂ ਕਰਦੀ, ਕਰਨੀ ਆ।
ਚੱਲ ਲੈ ਚਾਹ ਪਾਣੀ ਪੀ ਕੇ ਰੋਟੀ ਖਾ ਕੇ ਹੁਣ ਤੇ ਰਾਤ ਦਾ ਟਾਈਮ ਹੋ ਗਿਆ ਤੇ ਹੁਣ ਰਾਤ ਦੀ ਰੋਟੀ ਵੰਡੀ ਬਸ ਉਹ ਖਾਵਾਂਗੇ ਹੁਣ।
ਹੋਰ ਦੀਦੀ ਚਾਹ ਪਾਣੀ ਪੀ ਲਿਆ ਤੁਸੀਂ ਰੋਟੀ? ਚਲੋ ਚਲੋ ਕੋਈ ਨਹੀਂ, ਬੈਠੋ ਤੁਸੀਂ, ਮੈਂ ਫਿਰ ਦੇਖਾਂ ਦੀਦੀ ਕੀ ਕਰਨ ਦੇ ਆ।
ਆਹ ਚੱਲ ਕੋਈ ਨਾ ਵੇਖ ਲਓ। ਐ ਵੀਰ ਇੱਕ ਗੱਲ ਦੱਸ ਮੈਨੂੰ, ਉਹ ਤੇ ਬਗਾਨੀ ਆ, ਉਹਨੂੰ ਤੇ ਮੈਂ ਕੁਛ ਕਿਹਾ ਨਹੀਂ, ਪਰ ਨਾ ਤੇਰੇ ਵਾਸਤੇ ਬੜੀ ਮਾੜੀ ਗੱਲ ਵਾ, ਤੂੰ ਵੀ ਝਟੂ ਜਿਹਾ ਬਣ ਗਿਆ ਲੱਗਦਾ ਹੈ, ਮਗਰ ਲੱਗ ਗਿਆ ਆਪਣੀ ਘਰ ਦੀ ਦੇ। ਇੰਨਾ ਚਿਰ ਲੱਗਦਾ ਦਵਾਈ ਲੈਣ ਲੱਗਿਆ? ਉਹ ਤੇ ਸਿਆਣੇ ਬਿਆਣੇ ਬੰਦੇ ਨੂੰ ਦੱਸ ਆ ਭੂਆ ਵਿਚਾਰੀ ਮੇਰੀ ਜੇ ਕਹਿੰਦੀ ਕੁਛ ਨਹੀਂ ਤੁਹਾਨੂੰ ਤੇ ਤੁਸੀਂ ਸ਼ਰਮ ਕਰੋ ਥੋੜੀ ਬਹੁਤੀ। ਏਦਾਂ ਥੋੜੀ ਜਾ ਕੇ ਤੇ ਬਹਿ ਹੀ ਰਹੀਦਾ ਹੁੰਦਾ ਵਾ, ਮਗਰ ਘਰ ਦਾ ਧਿਆਨ ਤਾਂ ਹੁੰਦਾ ਹੀ ਨਹੀਂਗਾ ਮਾਸਾ ਵੀ, ਆਪਣੇ ਘਰ ਵੱਲ ਵੇਖਿਆ ਕਰੋ ਕਿਤੇ।
ਉਹ ਮੈਨੂੰ ਹੀ ਕਿ ਫੇਰ ਦੁਬਾਰਾ ਜਾਣਾ ਪੈਣਾ ਵਾ, ਡਾਕਟਰ ਤੇ ਹੈ ਨਹੀਂ ਤਾਂ ਕਰਕੇ ਟਾਈਮ ਬਹੁਤਾ ਲੱਗ ਗਿਆ।
ਲੈ ਦੱਸ ਮੈਨੂੰ, ਪੱਡੇ ਨੂੰ ਟਾਇਰ ਲੱਗੇ ਸੀਗੇ, ਪੈਡਾ ਗਾਂਹ ਤੁਰਿਆ ਜਾਂਦਾ ਸੀਗਾ, ਬੰਦਾ ਮੁੜ ਕੇ ਆਪਣੇ ਘਰ ਨੂੰ ਆ ਜਾਂਦਾ ਵਾ।
ਉਹ ਭੈਣ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੀ? ਪਹਿਲਾਂ ਇਹ ਦੱਸੋ ਵੀ ਤੁਸੀਂ ਇਕੱਲੇ ਆਏ ਜੇ, ਭਾਜੀ ਨਹੀਂ ਆਏ ਨਾਲ?
ਭਾਜੀ ਦਾ ਕਿੱਥੋਂ ਟਾਈਮ ਲੱਗਣ ਡਿਆ, ਆਪਣੇ ਘਰ ਦੇ ਕੰਮਾਂ ਤੋਂ ਟਾਈਮ ਹੀ ਨਹੀਂਗਾ। ਜਿਹੜਾ ਤੇ ਬੰਦਾ ਆਪਣੇ ਕੰਮ ਨੂੰ ਸਮਝਦਾ ਵਾ ਨਾ, ਉਹਦਾ ਤਾਂ ਘੜੀ ਦਾ ਵੇਲ ਨਹੀਂਗਾ। ਮੈਂ ਤੇ ਹੈਰਾਨ ਹੋਣ ਡਈ ਆਣ ਕੇ ਵੇਖ ਕੇ ਵੀ ਤੁਸੀਂ ਇੰਨੇ ਵਿਹਲੇ ਆ। ਵੱਡੇ ਵਿਚਾਰੇ ਚੰਗੇ ਦੋਵਾਂ ਦੇ ਸਿਰ ਨੂੰ ਸੀਸਾਂ, ਜਿਹੜੇ ਸਾਰੇ ਘਰ ਦਾ ਕੰਮ ਲਈ ਫਿਰਦੇ ਆ। ਐਦਾਂ ਨੀ ਤੁਹਾਡਾ ਇਕੱਠ ਨੀ ਬਣਾ, ਤੁਸੀਂ ਤੇ ਅੱਡ ਹੋਏ ਲੈ ਹੈਂ।
ਭੈਣ ਮੇਰੇ ਹਿਸਾਬ ਨਾਲ ਤੁਸੀਂ ਲੜਨ ਨਹੀਂ ਆ ਗਏ ਫਿਰ ਸਾਡੇ ਨਾਲ।
ਵੇ ਮੈਂ ਲੜਨ ਨੀ ਆਈ, ਮੈਂ ਤਾਂ ਵੇਖਿਆ ਆਣ ਕੇ ਹਿਸਾਬ ਕਿਤਾਬ ਕੁਛ ਮੈਨੂੰ ਭੂਆ ਜੀ ਨੇ ਦੱਸਿਆ। ਹੁਣ ਤੇਰੇ ਨਾਲ ਭਰਾ ਕਾਹਦਾ ਓਲਾ ਵਾ ਹੈਂ, ਮੈਂ ਵੀ ਤੇ ਤੁਹਾਡੀ ਭੈਣ ਵਾਂ ਤੇ ਮੇਰਾ ਹੱਕ ਵੀ ਬਣਦਾ ਵਾ ਤੁਹਾਨੂੰ ਕਹਿਣ ਦਾ।
ਨਹੀਂ ਨਹੀਂ ਅੱਗੇ ਹੋ ਗਿਆ, ਪਹਿਲਾਂ ਹੋ ਗਿਆ ਸੀ ਥੋੜਾ ਜਿਹਾ ਕੰਮ ਖਰਾਬ ਜ਼ਿਆਦਾ ਵਿੱਚ ਘਰ, ਪਰ ਹੁਣ ਥੋੜਾ ਜਿਹਾ ਹਾਲਾਤ ਠੀਕ ਵਾ।
ਲੈ ਦੱਸ,
ਹੁਣ ਤੇ ਕੰਮ ਕੁੰਮ ਵੀ ਕਰਨ ਲੱਗ ਪਈ ਆ, ਪਹਿਲਾਂ ਤਾਂ ਬਿਲਕੁਲ ਨਹੀਂ ਕਰਦੀ।
ਚੱਲ ਸ਼ੁਕਰ ਵਾ ਕਿਤੇ ਕਰਨ ਡੈ ਪਈ ਆ,
ਤੇ ਨਹੀਂ ਨਹੀਂ ਹੁਣ ਤੇ ਫਿਰ ਵੀ ਕਰਨ ਲੱਗ ਪਈ ਆ।
ਪਰ ਨਾ ਆਪਣਾ ਥੋੜਾ ਬਹੁਤਾ ਸਟੈਂਡ ਰੱਖਿਆ ਕਰ, ਬੁੱਢੀਆਂ ਨੂੰ ਬਹੁਤੀ ਖੁੱਲ ਨਹੀਂ ਦੇਈਦੀ ਹੁੰਦੀ। ਆਹੋ ਤੈਨੂੰ ਪਤਾ ਹੀ ਆ ਨਾ ਫਿਰ, ਜੇ ਸਿਰ ਤੇ ਚੜ ਜਾਣ ਨਾ ਤਾਂ ਮੁੜ ਕੇ ਲੱਥਦੀਆਂ ਨੀ ਗੀਆਂ। ਤੈਨੂੰ ਚੰਗਾ ਵਾ ਕਿ ਹੁਣੇ ਕੰਟਰੋਲ ਕਰ ਲੈ ਇੱਥੇ। ਆ ਭੂਆ ਵਿਚਾਰੀ ਸਾਡੀ ਬੁੱਢੀ ਹੋਈ, ਹੁਣ ਇਹ ਕੀ ਕਰੇ?
ਕੋਈ ਗੱਲ ਨਹੀਂ, ਮੈਂ ਸਮਝਾ ਲੂੰ ਸਮਝਾ ਲੂੰ ਕੋਈ ਨਹੀਂ, ਮੈਂ ਚੰਗੀ ਤਰ੍ਹਾਂ ਕੋਈ ਨਹੀਂ।
ਆਹੋ ਸਮਝਾਵੀਂ ਤੇ ਕਿਹਾ ਕਰ ਵੀ ਕੰਮ ਬਰਾਬਰ ਤੇ ਕਰਿਆ ਕਰ, ਹੁਣ ਠੇਕਾ ਨਹੀਂ ਲਿਆ ਵੱਡੀ ਨੇ। ਜਦੋਂ ਦੀ ਇਹ ਘਰ 'ਚ ਵਿਆਹੀ ਆਈ ਵਿਚਾਰੀ ਨੇ ਕਿਤੇ ਇੱਕ ਵਾਰੀ ਨਾ ਨੀ ਕੀਤੀ ਕੰਮ ਤੋਂ। ਮੈਂ ਇੱਥੇ ਰਹਿੰਦੀ ਰਹੀ ਆ। ਚੱਲ ਹੁਣ ਵੱਖਰੀ ਗੱਲ ਆ।
ਨਹੀਂ ਕੋਈ ਗੱਲ ਨਹੀਂ, ਮੈਂ ਕਰੂੰ ਗੱਲ ਉਹਦੇ ਨਾਲ, ਸਮਝਾ ਲੂੰ ਫਿਰ ਕੋਈ ਨਹੀਂ।
ਆਹੋ ਕਰੀ ਕਰੀ ਮੇਰਾ ਵੀਰ ਗੱਲ ਹੈਂ।
ਹਾਂਜੀ ਹਾਂਜੀ।
ਹੁਣ ਮੈਂ ਹੱਕ ਨਾ ਕਹਿਣ ਡਈ, ਹੁਣ ਬਗਾਨੀ ਨੂੰ ਮੈਂ ਕੀ ਕਹਿਣਾ ਵਾ, ਜੇ ਬਹੁਤਾ ਕਹੂੰਗੀ ਤੇ ਆ ਮੇਰੇ ਗਲ ਪੈ ਜਾਊਗੀ ਕਿਤੇ ਹਨਾ।
ਨਹੀਂ ਬਿਲਕੁਲ ਬਿਲਕੁਲ। ਨਹੀਂ ਨਹੀਂ ਤੁਸੀਂ ਵੱਡੇ ਹੋ, ਕਹਿ ਸਕਦੇ ਹੋ, ਕਿਹੜੀ ਗੱਲ ਆ।
ਨਹੀਂ ਭਰਾ ਅੱਜ ਕੱਲ ਮਾਹੌਲ ਨਹੀਂ ਚੰਗਾ, ਅੱਜ ਕੱਲ ਨਹੀਂ ਕਹਿਣ ਦਾ ਸਮਾਂ ਹੈਗਾ ਬਹੁਤਾ। ਰੁਖੀ ਰੁਖੀ ਕਿਹਾ ਵਾ ਮਾੜਾ ਮੋਟਾ ਮੈਂ, ਭਾਵੇਂ ਉਹ ਵੀ ਗੁੱਸਾ ਕਰਕੇ ਬਹਿ ਗਈ ਹੋਵੇ।
ਹਾਂ
ਉਹ ਆਏ ਤੁਸੀਂ ਚਿਰ ਬਾਅਦ ਹੋ, ਹਾਲ ਚਾਲ ਕੀ ਪੁੱਛਣਾ ਵਾ ਤੁਸੀਂ, ਇੱਦਾਂ ਦੀਆਂ ਗੱਲਾਂ ਛੇੜ ਲਈਆਂ ਤੇ ਫਿਰ ਗੁੱਸਾ ਤੁਹਾਨੂੰ ਪਤਾ ਫਿਰ ਸਾਰੇ ਕਰ ਹੀ ਲੈਣਾ ਵਾ।
ਚੱਲ ਕੋਈ ਨਹੀਂ, ਨਹੀਂ ਨਹੀਂ ਕੋਈ ਗੱਲ ਨਹੀਂ। ਹਾਂ ਚੱਲ ਕਰ ਲਓ ਆਪਣੇ ਕੰਮ ਧੰਦੇ ਤੁਸੀਂ ਵੀ, ਸਵੇਰ ਦਾ ਗਿਆ ਵਾ, ਤੂੰ ਵੀ ਵੱਡੇ ਨੂੰ ਪੁੱਛ ਲੈ ਕੋਈ ਕੰਮ ਕਾਰ ਹੈਗਾ ਵਾ।
ਮੈਂ ਕੋਈ ਨਹੀਂ ਕਰ ਲੈਣਾ ਗੱਲ।
ਆਹੋ
ਠੀਕ।
ਭੂਆ ਜੀ ਤੁਸੀਂ ਥੋੜਾ ਬਹੁਤਾ ਕੰਟਰੋਲ ਕਰੋ ਆਪਣੇ ਘਰ ਤੇ।
ਹੂੰ
ਮੈਂ ਤੇ ਜਿਹੜਾ ਤੁਹਾਡੇ ਘਰ ਦਾ ਮਾਹੌਲ ਵੇਖਿਆ ਤੇ ਮੈਨੂੰ ਤਾਂ ਬੜਾ ਗਲਤ ਜਿਹਾ ਲੱਗਾ ਵਾ। ਏਦਾਂ ਹੋਣਾ ਨਹੀਂ ਚਾਹੀਦਾ ਜਿੱਦਾਂ ਹੋਣ ਡਿਆ ਵਾ। ਆਹ ਕੋਈ ਕੰਮ ਵਾ?
ਹੈ ਤੇ ਧੀਏ ਗੱਲ ਏਦਾਂ ਹੀ ਆ, ਮੈਨੂੰ ਤੇ ਤੂੰ ਹਾਂ ਤੇ ਗੱਲਾਂ ਛੱਡ ਇਹਦੀਆਂ ਤੇ ਚੱਲ ਕੋਈ ਗੱਲ ਨੀ, ਖਸਮਾਂ ਨੂੰ ਖਾਏ ਕੰਮ ਹੁੰਦੇ ਰਹਿਣਗੇ। ਮੈਨੂੰ ਤੇ ਇਹ ਫਿਕਰ ਪਿਆ ਵੀ ਵੱਡਾ ਭਰਾ ਨੀ ਤੇਰਾ ਠੀਕ ਰਹਿੰਦਾ,
ਹਾਏ ਹਾਏ ਉਹਨੂੰ ਕੀ ਹੋਇਆ ਵਿਚਾਰੇ ਨੂੰ?
ਉਹਦੇ ਸਿਰ ਨੂੰ ਹੀ ਕੁਛ ਹੁੰਦਾ ਈ, ਸਿਰ ਨੂੰ ਚੱਕਰ ਆਈ ਜਾਂਦੇ, ਆਂਦਾ ਮੇਰਾ ਸਿਰ ਹੀ ਨੀ ਉੱਠਦਾ, ਸਿਰ ਹੀ ਨੀ ਉੱਠਦਾ।
ਦੱਸ ਕਿੱਡੀ ਮਾੜੀ ਗੱਲ ਵਾ, ਕਿਤੇ ਚੰਗੇ ਥਾਂ ਦਵਾਈ ਲਓ।
ਆਹ
ਹਾਂ ਮੈਂ ਤਾਂ ਉਦੋਂ ਦੀ ਪੁੱਛਣ ਡਈ ਆ ਵੀ ਆਇਆ ਨੀਗਾ ਆਇਆ ਨੀਗਾ, ਕਿੱਥੇ ਚਲ ਗਿਆ ਵਾ?
ਹੈਂ ਉਹ ਤੈਨੂੰ ਪਤਾ ਖਲੋਣ ਵਾਲਾ ਨੀਗਾ, ਇੱਥੇ ਬੈਠਾ ਬੈਠਾ ਆਂਦਾ ਮੈਂ ਪੈਲੀ ਵੱਲ ਫੇਰਾ ਮਾਰ ਆਵਾਂ ਵੀ ਉਹਨੇ ਆਉਣਾ ਵਾ ਬੀਜਣ ਵਾਲੇ ਨੇ, ਆਇਆ ਕਿ ਨਹੀਂ ਆਇਆ ਜੇ ਕਣਕ ਬੀਜਣੀ।
ਹੂੰ ਦੱਸ ਪਰ ਵੇਖ ਲਓ ਵੀ ਕਿੱਡੀ ਮਾੜੀ ਗੱਲ ਵਾ, ਉਹਨੂੰ ਵੀ ਤੇ ਚੰਗਾ ਭਲਾ ਪਤਾ ਹੀ ਆ ਨਾ ਵੀ ਭਰਾ ਵੱਡਾ ਠੀਕ ਨੀਗਾ ਰਹਿੰਦਾ, ਫਿਰ ਉਹਦਾ ਫਰਜ਼ ਨੀਗਾ ਬਣਦਾ ਵੀ ਮਗਰ ਜਾ ਕੇ ਪੈਲੀ ਬੰਨੇ ਵਾਲੇ ਵੇਖ ਕੇ ਆਵਾਂ ਚੰਗੀ ਤਰ੍ਹਾਂ।
ਪਤਾ।
ਹੁਣ ਉਹਨੂੰ ਆਵਾਜ਼ ਮਾਰ ਕੇ ਤੇ ਘੱਲੋ ਉੱਥੇ ਵੀ ਜਾ ਆਪਣੇ ਭਰਾ ਨੂੰ ਵੇਖ ਕੇ ਤੇ ਆ ਜਾ ਕੇ ਉੱਥੇ, ਇੰਨਾ ਟਾਈਮ ਹੋ ਗਿਆ ਵਾ।
ਹਾਂ ਉਹ ਤੇ ਮੈਂ ਅੱਗੇ ਦੇਖਣ ਡਈ ਹਾਂ ਵੀ ਆਉਂਦਾ ਤੇ ਇਹਨੂੰ ਘਲਾਉਂਦੀ ਵੀ ਜਾ ਉੱਧਰ ਜਾ ਕੇ ਵੇਖ ਪੈਲੀ ਵੱਲ ਜਾ, ਉਹ ਫਿਰ ਵੀ ਡਿੱਗਦਾ ਢੀਂਦਾ ਚੱਲ ਜਾਂਦਾ ਵਾ ਤੇ ਤੂੰ ਵੀ ਵੇਖ ਜਾ ਕੇ, ਕਿਤੇ ਪਤਾ ਨਹੀਂ ਹੁੰਦਾ ਬੰਦੇ ਦੇ ਸਿਰ ਨੂੰ ਕੁਛ ਹੋਏ, ਚੱਕਰ ਆਏ ਡਿੱਗੀ ਪਈ।
ਇਹੋ ਤੇ ਗੱਲਾਂ ਮਾੜੀਆਂ ਵਾ ਭੂਆ ਜੀ, ਏਦਾਂ ਹੋਣਾ ਨਹੀਂ ਚਾਹੀਦਾ, ਬਹੁਤਾ ਹੀ ਗਲਤ ਸਿਸਟਮ ਤੁਹਾਡੇ ਘਰ ਦਾ।
ਹਾਂ
ਦੱਸ
ਡਾਕਟਰ ਨੂੰ ਤੇ ਧੀਏ ਓਦਾਂ ਹੀ ਵਿਖਾ ਲਿਆ ਵਾ, ਡਾਕਟਰਾਂ ਦਾ ਟੈਸਟਾਂ 'ਚ ਵੀ ਕੁਛ ਨਹੀਂ ਆਇਆ ਤੇ ਉਹ ਆਹੋ ਕੋਈ ਗੱਲ ਹੀ ਨਹੀਂ ਦੱਸਣ ਡਿਆ ਡਾਕਟਰਾਂ ਦਾ, ਕੋਈ ਗੱਲ ਹੀ ਨਹੀਂ ਗੀ ਹੈਗੀ।
ਅੱਛਾ ਤੇ ਫਿਰ ਕੀ ਚੱਕਰ ਵਾ ਇਹ?
ਫਿਰ ਮੈਨੂੰ ਤੇ ਆਪ ਨੀ ਪਤਾ ਲੱਗਣ ਡਿਆ, ਸਮਝ ਨਹੀਂ ਲੱਗਣ ਡਈ ਵੀ ਚੱਕਰ ਕੀ ਹੋਇਆ ਏ।
ਹੂੰ ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਕਿਸੇ ਵਧੀਆ ਡਾਕਟਰ ਦਾ ਪਤਾ ਕਰਨੇ ਆ ਤੇ ਵਿਖਾਲਨੇ ਵੀਰ ਨੂੰ ਫਿਰ ਉੱਥੇ।
ਚੰਗਾ ਫਿਰ ਦੱਸ ਪਾਈ ਕਿਤੇ ਪਤਾ ਕਰਕੇ। ਹੈਂ
ਨਹੀਂ ਨਹੀਂ ਕੋਈ ਨਹੀਂ, ਮੈਂ ਕਰੂੰਗੀ ਪਤਾ, ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਿਓ ਕਿਸੇ ਗੱਲ ਦੀ।
ਹਾਂ ਨਹੀਂ ਕੋਈ ਨੀ, ਟੈਨਸ਼ਨ ਤਾਂ ਧੀਏ ਹੁੰਦੀ ਆ, ਤੈਨੂੰ ਪਤਾ ਹੀ ਆ ਫਿਰ।
ਚੰਗਾ।
ਹਾਂ।
ਹਜੇ ਹੁਣੇ ਘਰ ਆਏ ਆ, ਮੈਂ ਕਿਹਾ ਜਾ ਕੇ ਕੁਛ ਰੈਸਟ ਕਰਦੇ ਆ, ਇਹ ਕਿੱਥੋਂ ਆ ਗਈ ਹੈ? ਅੱਗੇ ਤੇ ਕਦੀ ਆਈ ਨਹੀਂ, ਮੈਨੂੰ ਲੱਗਦਾ ਪਹਿਲੀ ਵਾਰ ਆਈ ਹੈ। ਨਾਲੇ ਜੇ ਤੂੰ ਪਹਿਲੀ ਵਾਰ ਆਈ ਆ, ਤੈਨੂੰ ਨਹੀਂ ਪਤਾ ਕਿ ਮੈਂ ਕਿੱਦਾਂ ਗੱਲ ਕਰਨੀ ਆ? ਕਿੱਡੀ ਮੇਰੇ ਤੇ ਡੀਸੀ ਲੱਗੀ ਹੈ, ਕਿੱਦਾਂ ਪੁੱਛਣ ਦੀ ਸੀ ਤੁਸੀਂ ਇਹ ਨਹੀਂ ਕਰਦੇ, ਉਹ ਨਹੀਂ ਕਰਦੇ। ਮੈਨੂੰ ਲੱਗਦਾ ਮਾਤਾ ਨੇ ਤੇ ਨਾ ਰਮਨ ਦੀਦੀ ਨੇ ਇਹਨੂੰ ਪਹਿਲੇ ਪੱਟੀਆਂ ਪੜ੍ਹਾਤੀਆਂ ਕਿ ਉਹ ਆਉਣ ਵਾਲੀ ਹੈ, ਉਹਨੂੰ ਏਦਾਂ ਕਹੀਂ। ਪਰ ਨਾ ਕੋਈ ਨਹੀਂ, ਅੱਜ ਤੇ ਤੈਨੂੰ ਮੈਂ ਜਵਾਬ ਨਹੀਂ ਦਿੱਤਾ, ਗਾਂਹ ਤੋਂ ਤੂੰ ਮੇਰੇ ਨਾਲ ਏਦਾਂ ਬੋਲੀ, ਤੈਨੂੰ ਮੈਂ ਦੱਸੂੰਗੀ ਚੰਗੀ ਤਰ੍ਹਾਂ।
ਦੀਪ, ਕੀ ਬੁੜਬੁੜ ਕਰੀ ਜਾਣੀ ਕੱਲੀ?
ਕੀ ਬੜਬੜ ਕੱਢਣਾ ਆਹ? ਤੁਹਾਡੀ ਭੈਣ ਜਿਹੜੀ ਆ, ਇਹ ਅੱਜ ਕਿੱਧਰੋਂ ਆ ਗਈ? ਇਹਨੂੰ ਕਿੱਥੋਂ ਰਸਤਾ ਲੱਭ ਗਿਆ ਸਾਡੇ ਘਰ ਦਾ?
ਪਤਾ ਨਹੀਂ ਯਾਰ, ਇਹ ਤੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਈ ਆ।
ਦੱਸ, ਜੇ ਤੂੰ ਪਹਿਲੀ ਵਾਰ ਆਈ ਆ, ਤੂੰ ਮੈਨੂੰ ਪਹਿਲੀ ਵਾਰ ਮਿਲਣ ਨਹੀਂ ਆ, ਤੇਰਾ ਕੀ ਮਤਲਬ ਆਵਾ ਤਵਾ ਗੱਲਾਂ ਕਰਨ ਦਾ? ਕਿਵੇਂ ਲੱਗੀ ਸੀ ਗੱਲਾਂ ਕਰਨ? ਇਹ ਇਹਦਾ ਫਰਜ਼ ਹੈਗਾ ਗੱਲਾਂ ਕਰਨ ਦਾ?
ਮੇਰੀ ਗੱਲ ਸੁਣ, ਮੈਂ ਤੇ ਮੂੰਹ ਤੇ ਕਹਿ ਤਾ ਸੀ ਕਿ ਮੈਂ ਕਿਹਾ ਮੈਨੂੰ ਲੱਗਦਾ ਭੈਣ ਘਰੇ ਲੜਨੀ ਆਈ।
ਆਹੋ, ਇੱਕ ਤੇ ਤੁਹਾਡੀ ਭੈਣ ਮਾਨ ਨਹੀਂ ਸੀ, ਜੇ ਉਹ ਨਹੀਂ ਆਂਦੀ ਹੁਣ ਤੇ ਆਹ ਬਲਾ ਮੇਰੇ ਸ- ਪੱਲੇ ਲਿਆ ਕੇ ਰੱਖਤੀ ਆ ਹੁਣ।
ਉਹ ਚੱਲ ਏਦਾਂ ਨਾ ਬੋਲ, ਜਾਈ ਪਹਿਲੀ ਵਾਰੀ ਛੱਡ।
ਏਦਾਂ ਦੀ ਗੱਲ ਨਹੀਂ ਹੈਗੀ, ਖਬਰਦਾਰ ਜੇ ਅੱਗੇ ਤੋਂ ਮੈਨੂੰ ਏਦਾਂ ਬੋਲੀ ਤੇ। ਇਹ ਕੌਣ ਹੁੰਦੀ ਹੈ ਮੈਨੂੰ ਏਦਾਂ ਗੱਲਾਂ ਕਰਨ ਵਾਲੀ?
ਵੈਸੇ ਮੇਰੀ ਗੱਲ ਸੁਣ, ਚੱਲ ਉਹਦੀ ਗੱਲ ਛੱਡ, ਗਏ ਆ ਭਾਡੇ ਤੇ ਹੀ।
ਇਹਦੇ ਕੋਲ ਮੈਂ ਲੈ ਕੇ ਖਾਨੀ ਆ? ਹਾਂ। ਆਹੋ।
ਜੇ ਤੈਨੂੰ ਮੈਂ ਕਿਹਾ ਸੀ ਵੀ ਦਵਾਈ ਆਪਾਂ ਉੱਥੋਂ ਲੈ ਆਉਂਦੇ ਆ, ਤੇ ਫਿਰ ਤੂੰ ਕਦੋਂ ਵਾਸਤੇ ਮੈਨੂੰ ਸ਼ਹਿਰ ਲੈ ਗਈ?
ਯਾਰ ਦਵਾਈ ਦੀ ਗੱਲ ਛੱਡੋ, ਫਿਰ ਕੀ ਹੋ ਗਿਆ ਸ਼ਹਿਰ ਲੈ ਗਈ, ਕਿਹੜੀ ਆਫਤ ਆ ਗਈ ਇੱਥੇ? ਉੱਦਾਂ ਵੀ ਤਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ।
ਆਪ ਨਹੀਂ ਹੈਗੀ ਤੇ ਇੱਥੇ ਤੇ ਸਿਰ ਬੰਨ ਕੇ ਪਈ ਹਾਂ, ਦਵਾਈ ਕਿੱਥੇ ਆ?
ਬਸ ਕਰਿਆ ਕਰੋ ਤੁਸੀਂ ਨਾ, ਉਹਦੀ ਬੋਲੀ ਨਾ ਬੋਲੋ ਹੁਣ।
ਬੋਲੀ ਨਾ ਬੋਲੋ, ਫਿਰ ਮੈਨੂੰ ਵੀ ਦੱਸ ਨਾ ਇਹ ਗੱਲ, ਮੈਂ ਸਗੋਂ ਗੱਲ ਕਰਨੀ ਤੇਰੇ ਨਾਲ ਇਹ।
ਮੈਂ ਨਾ ਜਿਹੜੀ ਗੱਲ ਕਰਨੀ ਨਾ, ਮੈਨੂੰ ਉਹਦਾ ਜਵਾਬ ਦਿਓ ਕਿ ਇਹ ਇਹ ਆਈ ਕਾਹਦੇ ਵਾਸਤੇ ਆ।
ਮੈਂ ਜਿਹੜੀ ਗੱਲ ਪੁੱਛਣੀ ਪਹਿਲਾਂ ਮੈਨੂੰ ਦੱਸ, ਮੈਂ ਵੀ ਤੇਰੇ ਨਾਲ ਅੱਜ ਗੱਲ ਕਰਨੀ ਸੀ ਇਹ ਵਾਲੀ।
ਉਹ ਤੇ ਨਾ ਜਦੋਂ ਘਰੋਂ ਨਿਕਲੇ ਤੇ ਠੀਕ ਹੋ ਗਈ, ਮੈਂ ਕਿਹਾ ਚੱਲ ਛੱਡ, ਸਿਰ ਠੀਕ ਹੋ ਗਿਆ, ਕੀ ਦਵਾਈ ਲੈਣੀ ਆ, ਤਾਂ ਕਰਕੇ ਫਿਰ ਮੈਂ ਦਵਾਈ ਨਹੀਂ ਲਈ।
ਯਾਰ ਸਿੱਧਾ ਸਿੱਧਾ ਮੈਨੂੰ ਕਹਿ ਦਿਆ ਕਰ ਕਿ ਮੇਰਾ ਕੁਝ ਖਾਣ ਦਾ ਮਨ ਵਾ ਤੇ ਸ਼ਹਿਰ ਚੱਲੀਏ।
ਅੱਛਾ, ਸਿੱਧਾ ਤੁਹਾਨੂੰ ਕਹਿ ਦਿੰਦੀ ਨਾ, ਤੁਸੀਂ ਸੌ ਬਹਾਨੇ ਬਣਾ ਲੈਣੇ ਸੀ, ਫਲਾਣਾ ਕੰਮ ਕਰਨ ਵਾਲਾ, ਢੀਂਗੜਾ ਕੰਮ ਕਰਨ ਵਾਲਾ, ਆਹ ਕਰਨ ਵਾਲਾ, ਤਾਂ ਕਰਕੇ।
ਇਹ ਬਹਾਨੇ ਬਣਾਉਣ ਦੀ ਕੀ ਲੋੜ ਹੈਗੀ?
ਹੁਣ ਮੈਨੂੰ ਦੱਸੋ ਇਹਨੇ ਰਹਿਣਾ ਕਿ ਇਹਨੇ ਚੱਲ ਜਾਣਾ ਏ?
ਤੇ ਮੈਨੂੰ ਕੀ ਪਤਾ ਵਾ।
ਇਹਨੂੰ ਕਹਿ ਅੱਗੇ ਨਾ ਮਸਾਂ ਉਹਨੂੰ ਕੱਢਿਆ ਨਵਦੀਪ ਨੂੰ, ਉਹ ਵੀ ਚੁੜ ਚੁੜ ਕਰਨੋਂ ਨਹੀਂ ਹਟਦੀ। ਤੂੰ ਮੇਰੇ ਭਾ ਦੀ ਨਾ ਇੱਥੇ ਸਿਆਪਾ ਨਾ ਪਾ ਦੀ।
ਉਹ ਯਾਰ ਇਕੱਲੀ ਆਈ ਆ, ਜੇ ਨਾਲ ਭਾਜੀ ਆਏ ਹੁੰਦੇ ਫਿਰ ਗੱਲ ਹੋ ਰਹੀ। ਮੈਨੂੰ ਲੱਗਦਾ ਚੱਲ ਜਾਣਾ ਇਹਨੇ ਵਾਪਸ।
ਕੋਈ ਨਹੀਂ ਫਿਰ ਤੇ ਫਿਰ ਮੇਰੀ ਸੁਣ ਲਓ ਗੱਲ, ਅੱਜ ਤੇ ਇਹਨੇ ਮੈਨੂੰ ਕੀਤੀਆਂ ਗੱਲਾਂ, ਜੇ ਗਾਂਹ ਤੋਂ ਗੱਲਾਂ ਕੀਤੀਆਂ ਨਾ ਤਾਂ ਜਵਾਬ ਮੈਂ ਵੀ ਫਿਰ ਤਕੜਾ ਹੀ ਦਊਂਗੀ ਉਹਨੂੰ ਚੰਗੀ ਤਰ੍ਹਾਂ।
ਤਕੜਾ ਤੇ ਦੇ ਦੀ, ਪਰ ਆਪਣੇ ਵੀ ਹੁਣ ਸਕੀਮਾਂ ਲਾਉਣੀਆਂ ਘੱਟ ਕਰ ਦੇ ਨਾ ਥੋੜੀਆਂ।
ਸਕੀਮਾਂ ਕਿਹੜੀਆਂ ਲਾ ਲਈਆਂ ਮੈਂ ਹੁਣ?
ਵਾਧੂ ਦੇ ਨਾਲ ਮੈਨੂੰ ਬੁਰਾ ਬਣਾਉਣ ਡਈ ਆ। ਤੈਨੂੰ ਵੀ ਚੰਗਾ ਭਲਾ ਪਤਾ ਹੈ ਵੀ ਦਿਨ ਕੰਮ ਵਾਲੇ ਚੱਲਣ ਡੇ ਆ, ਵੀਰ ਠੀਕ ਨਹੀਂ ਆ, ਕਿੰਨੇ ਕੰਮ ਘਰ ਦੇ ਕਰਨ ਵਾਲੇ ਆ।
ਉਹ ਬੱਸ ਕਰੋ। ਹੂੰ ਚੱਲ ਕੋਈ ਗੱਲ ਨਹੀਂ, ਉਹ ਤੇ ਕੰਮ ਤੇ ਠੀਕ ਆ, ਪਰ ਇਹਦੀ ਬੋਲੀ ਨੂੰ ਕਿ ਆਪਣੀ ਸੁਧਾਰ ਲੈ, ਮੈਨੂੰ ਨਾ ਏਦਾਂ ਬੋਲੇ ਅੱਗੇ ਤੋਂ। ਕੋਈ ਨਹੀਂ, ਗਾਂਹ ਤੋਂ ਕੁਛ ਕਿਹਾ ਨਾ ਮੈਨੂੰ ਫੇਰ ਵੇਖੂੰਗੀ।
ਮੇਰੀ ਗੱਲ ਸੁਣ, ਮੈਂ ਨੀਗਾ ਕੁਛ ਵੀ ਕਹਿਣਾ, ਵੱਡੀ ਭੈਣ ਵਾ, ਨਾਲੇ ਵਿਆਹ ਤੋਂ ਪਹਿਲਾਂ ਉਹ ਇੱਥੇ ਰਹੀ ਆ, ਨਿੱਕੀ ਜਿਹੀ ਸੀ ਜਦੋਂ ਮੰਮੀ ਲੈ ਆਈ ਇੱਥੇ।
ਅੱਛਾ, ਤੇ ਵੱਡੀ ਭੈਣ ਦਾ ਇਹ ਮਤਲਬ ਨਹੀਂ ਆ ਕਿ ਭਰਜਾਈ ਨੂੰ ਜੋ ਕੁਛ ਮਰਜ਼ੀ ਬੋਲੀ ਜਾਣ।
ਆਹੋ। ਯਾਰ ਮੈਨੂੰ ਹੁਣ ਕੀ ਪਤਾ ਮਗਰੋਂ ਕੀ ਗੱਲ ਹੋਈ ਹੈ ਕੀ ਨਹੀਂ, ਤੇਰੇ ਸਾਹਮਣੇ ਹੀ ਸਵੇਰ ਦੇ ਗਏ ਆ ਤੇ ਸ਼ਾਮਾਂ ਪੈ ਗਈਆਂ ਵਾ।
ਜਾਓ ਕੋਈ ਕੰਮ ਕਰ ਲਓ, ਮੇਰਾ ਨਾ ਵਾਧੂ ਦੇ ਸਿਰ ਨਾ ਖਾਓ। ਮੈਂ ਨਾ ਅੱਗੇ ਚਾਹ ਬਣਾ ਕੇ ਪੀ ਲੱਗੀ ਹਾਂ, ਸਿਰ ਦੁਖਣ ਲੱਗ ਪਿਆ ਮੇਰਾ। ਇੱਕ ਤੇ ਉੱਥੋਂ ਉੱਦਾਂ ਆਏ ਥੱਕੇ ਟੁੱਟੇ ਤੇ ਆਣ ਕੇ ਆ ਬਲਾ ਮੇਰੇ ਪੱਲੇ ਪਾ ਤੀ।
ਕੰਮ ਤੇ ਮੈਂ ਕਰਨਾ ਹੀ ਆ, ਮੈਨੂੰ ਪਹਿਲਾਂ ਤੇਰੇ ਲੱਛਣ ਲੱਗਣ ਡੇ, ਹਫਤਾ ਇੱਧਰ ਕੋਈ ਨਿਕਲਦਾ ਹੁੰਦਾ ਮਾ, ਕੰਮ ਫੇਰ ਨਵਾਂ ਸ਼ੁਰੂ ਕਰ ਲਿਆ ਫੇਰ ਹੁਣ ਆ।
ਹੂੰ ਜਾਓ ਯਾਰ, ਮੈਂ ਤੁਹਾਡੇ ਨਾਲ ਗੱਲ ਕੀਤੀ ਆ, ਜਿਹੜੀ ਆਈ ਆ ਉਹਨੇ ਕੰਮ ਸ਼ੁਰੂ ਕੀਤਾ।
ਹਾਂ ਚੰਗਾ ਬਾਬਾ, ਤੇਰੇ ਲਾਗੇ ਬਹਿਣਾ ਵੀ ਲੜਾਈ ਨੂੰ ਆਵਾਜ਼ਾਂ ਮਾਰਨ ਵਾਲੀ ਗੱਲ ਹੀ।
ਤੇ ਜਾਓ, ਮੈਂ ਤੁਹਾਨੂੰ ਕਿਹੜਾ ਕਿਹਾ ਫੜ ਕੇ ਬਿਠਾਇਆ ਸੀ ਕਿ ਆਣ ਕੇ ਮੇਰੇ ਨਾਲ ਬੈਠੋ। ਹਾਏ ਹਾਏ, ਇਹਨੂੰ ਤੇ ਮੈਂ ਭੇਜਤਾ, ਇਹ ਕਿੱਥੋਂ ਆ ਗਈ ਆ? ਜੇ ਇਹ ਇੱਥੇ ਆ ਗਈ ਤੇ ਮੈਂ ਤੇ ਆਪਣੀ ਸਕੀਮ ਲਾਈ ਸੀ ਦਵਾਈ ਵਾਲੀ, ਹੁਣ ਮੈਂ ਕਿੱਦਾਂ ਕਰਾਂਗੀ? ਕਿਉਂਕਿ ਰਮਨ ਦੀਦੀ ਦਾ ਤੇ ਮੈਨੂੰ ਪਤਾ, ਉਹਨੂੰ ਤੇ ਮੈਂ ਕਹਿ ਦਿੰਦੀ ਆ ਕਿ ਕੰਮ ਕਰ ਲੈ ਦੀਦੀ ਤੂੰ ਜਾ ਕੇ ਕੋਈ ਹੋਰ। ਇਹਨੂੰ ਮੈਂ ਕਿੱਦਾਂ ਕਿਹਾ ਕਰੂੰਗੀ? ਜੇ ਰਸੋਈ 'ਚ ਆ ਜਾਏ ਫੇਰ ਮੈਨੂੰ ਨਾ ਇਹਦਾ ਵੀ ਕੋਈ ਹੱਲ ਕਰਨਾ ਪੈਣਾ, ਇਹਨੂੰ ਭਜਾਉਣਾ ਪੈਣਾ ਛੇਤੀ। ਕੋਈ ਨਹੀਂ, ਭਜਾ ਕੇ ਤੈਨੂੰ ਮੈਂ ਵੀ ਰੱਖੂੰਗੀ।